ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣਾ?
ਮਨਪ੍ਰੀਤ ਜੀ।
ਕਿਹੜਾ ਪਿੰਡ ਹੈ ਜੀ?
ਢਾਡਾ ਖੁਰਦ ਜੀ।
ਇਹ ਤੁਹਾਡਾ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ, ਦੱਸੋ ਸਾਨੂੰ।
ਇਹ ਅਸੀਂ ਜਾ ਰਹੇ ਸੀਗੇ ਜੀ ਸਾਹਨੀ ਨੂੰ।
ਹਾਂਜੀ।
ਸੁਪਰ ਸੀਡਰ ਲੈ ਕੇ ਕਣਕ ਬੀਜਣ ਜਾਂਦੇ ਸੀਗੇ ਜੀ।
ਠੀਕ ਹੈ ਜੀ।
ਤੇ ਮੂਹਰਿਓਂ ਬੱਸ ਆਈ ਬੜੀ ਤੇਜ਼ ਰਫ਼ਤਾਰ। ਅਸੀਂ ਐਨ ਕਿਨਾਰੀ ਦੇ ਉੱਪਰ ਖੜਾ ਕੀਤਾ ਹੈ ਟਰੈਕਟਰ, ਅਸੀਂ ਦੇਖ ਵੀ ਰਹੇ ਹਾਂ ਪਰ
ਤੁਸੀਂ ਖੜੇ ਸੀ ਕਿ ਜਾ ਰਹੇ ਸੀ?
ਨਹੀਂ, ਜਾ ਰਹੇ ਸੀਗੇ, ਪਰ ਬੱਸ ਨੂੰ ਦੇਖ ਕੇ ਅਸੀਂ ਸਾਈਡ ਦੇਣ ਲਈ ਤਾਂ ਹੌਲੀ ਸੀਗੇ।
ਹੌਲੀ ਕਰ ਲਿਆ।
ਐਨ ਨਾਲ ਕਿਨਾਰੀ ਦੇ ਉੱਤੇ ਆਏ।
ਠੀਕ ਹੈ ਜੀ।
ਤਾਂ ਬੱਸ ਵਾਲੇ ਨੇ ਲਿਆ ਕੇ ਵਿੱਚ ਮਾਰੀ। ਆਹ ਦੇਖੋ, ਸਾਰਾ ਭੰਨ ਦਿੱਤਾ ਇਧਰੋਂ। ਉਹ ਤਾਂ ਇੰਨਾ ਸ਼ੁਕਰ ਆ ਵੀ ਸਾਨੂੰ ਜ਼ੋਰ ਨਾਲ ਧੱਕਾ ਲੱਗ ਗਿਆ, ਅਸੀਂ ਵਿੱਚੇ ਪਲਟਾ ਕੇ ਮਾਰਨਾ ਸੀ ਸਾਨੂੰ ਨਹਿਰ ਦੇ
ਨਹਿਰ 'ਚ ਮਾਰਨਾ ਜੀ ਇਹਨੇ।
ਕਿਹੜਾ ਨੁਕਸਾਨ ਹੋਇਆ, ਮੈਨੂੰ ਦੱਸੋ ਤਾਂ।
ਸਾਡਾ ਜੀ 2.5 ਲੱਖ ਦਾ ਨੁਕਸਾਨ ਹੋ ਗਿਆ ਜੀ।
ਸਾਰੀ ਮਸ਼ੀਨਰੀ ਭੰਨ ਦਿੱਤੀ ਜੀ ਸਾਡੀ।
ਅੱਛਾ ਜੀ।
ਇੰਨਾ ਵੀ ਸਾਡਾ ਟਰੈਕਟਰ ਬਚ ਗਿਆ, ਮਸ਼ੀਨ ਸਾਰੀ ਭੰਨ ਦਿੱਤੀ, 2.5 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਆਹ ਦੇਖੋ ਜੀ ਕਿ ਆਹ ਡਰਿਲ ਵਾ।
ਟਰੈਕਟਰ ਦਾ ਵੀ ਇਹ ਵੀ ਦੇਖਣਾ।
ਸੁਪਰ ਸੀਡਰ ਸਾਰਾ ਭੰਨ ਦਿੱਤਾ।
ਸੁਪਰ ਸੀਡਰ ਆ, ਇਹ ਜਿਹੜਾ ਸਾਰਾ ਘੁੰਮ ਗਿਆ।
ਹਾਂਜੀ।
ਇਹ ਆਹ ਪੱਟ ਹੋ ਗਈ ਜੀ ਲੱਤ ਜੀ।
ਸਾਰਾ ਕੁਝ ਪੱਟ ਹੋ ਗਿਆ ਜੀ ਉੱਪਰੋਂ।
ਨਿੱਗਰ ਆ ਮਸ਼ੀਨਰੀ, ਤੁਸੀਂ ਲਾਓ ਕਿੰਨੇ ਜ਼ੋਰ ਨਾਲ ਵੱਜੀ ਹੋਊਗੀ, ਕੋਈ ਹੌਲੀ ਥੋੜ੍ਹੀ ਵੱਜੀ ਆ।
ਆਹ ਸਾਰੀ ਦੇਖੋ ਜੀ, ਏਦਾਂ ਵੀ ਘੁੰਮ ਗਈ ਆ ਜੀ।
ਇਹ ਸਾਰੀ ਘੁੰਮ ਗਈ ਆ।
ਇੰਨਾ ਜ਼ੋਰ ਨਾਲ ਵੱਜਾ ਆ ਜੀ। ਦੇਖੋ ਕਿੰਨੀ।
ਇੰਨਾ ਬਚਾਅ ਆ ਵੀ ਸਾਨੂੰ।
ਡਰਿਲ ਸਾਰੀ ਭੰਨ ਦਿੱਤੀ, ਉੱਪਰ ਡਰਿਲ ਖਤਮ ਕਰਤਾ।
ਪੁੱਤਰ, ਤੁਸੀਂ ਆਪ ਸੱਟ ਚੋਟ ਤੋਂ ਬਚ ਗਏ?
ਅਸੀਂ ਬਚ ਗਏ, ਇੰਨਾ ਸ਼ੁਕਰ ਹੈ।
ਤੇਰੇ ਨਾਲ ਹੋਰ ਕੌਣ ਸੀ?
ਨਾਲ ਮੇਰੇ ਆ ਮੁੰਡਾ ਸੀਗਾ ਜੀ।
ਕਾਕਾ, ਤੇਰੇ ਤੇ ਨਹੀਂ ਸੱਟ ਚੋਟ ਲੱਗੀ ਆ? ਹੋਰ ਕਿਹੜਾ ਮੁੰਡਾ ਸੀ ਨਾਲ?
ਮੈਂ ਸੀ ਨਾਲ ਜੀ। ਅਸੀਂ ਬਚ ਗਏ ਸੱਟ ਚੋਟ ਤੋਂ ਜੀ।
ਅੱਛਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਅੱਛਾ ਜੀ, ਤੁਸੀਂ ਵੀ ਕਿਹੜਾ ਢਾਡਾ ਦੱਸਿਆ?
ਢਾਡਾ ਖੁਰਦ ਜੀ।
ਖੁਰਦ ਵਾ। ਤਿੰਨੇ ਸੱਟ ਤੋਂ ਬਚ ਗਏ ਆ।
ਇਹਦਾ ਮਾਰ ਤੇ ਭੱਜ ਕੇ ਚੱਲੇ, ਪਿੱਛੋਂ ਆਪਣੇ ਫਰੈਂਡ ਆ ਗਏ ਜੀ, ਉਹਨੇ।
ਚਲੋ, ਆਹ ਬੱਸ ਰੁਕ ਗਈ ਹੈ ਜੀ। ਚਲੋ, ਬੱਸ ਦਾ ਵੀ ਦੇਖ ਲੈਂਦੇ ਆ। ਆਹ ਟਰੈਕਟਰ ਆ ਜੀ, ਇਹ ਟਰੈਕਟਰ ਕਿਹੜਾ ਵਾ? ਕੁਬੋਟਾ। ਕੁਬੋਟਾ, ਕੁਬੋਟਾ ਕਹਿੰਦੇ ਜੀ, ਨਵਾਂ ਹੀ ਕੋਈ ਆਇਆ। ਤੇ ਬਾਕੀ ਟਰੈਕਟਰ ਦਾ ਬਚਾਅ ਹੋ ਗਿਆ। ਤੇ ਇਹ ਆਹ ਜਿਹੜੀ ਬੱਸ ਆ, ਇਹਦਾ ਨੰਬਰ ਹੈਗਾ PB 32 F 4881 ਜਾਂ PB 32 4881।
ਆਹ ਬੱਸ ਨੂੰ ਹਾਂਜੀ, ਇੱਧਰੋਂ ਆ ਜਾਓ।
ਧਾਲੀਵਾਲ ਵਾ।
ਬੱਸ ਦਾ ਜੋ ਨੁਕਸਾਨ ਹੋਇਆ, ਉਹ ਵੀ ਦਿਖਾ ਦਿਓ ਜੀ। ਉਹ ਇੱਧਰ ਨੂੰ ਆ ਜਾਓ। ਮੂਹਰੇ ਬੱਸ ਵੀ ਵੱਜੀ ਹੈ।
ਇਹ ਬੱਸ ਆ ਜੀ ਖੜੀ ਧਾਲੀਵਾਲ ਵਾਲਿਆਂ ਦੀ।
ਇੱਧਰੋਂ ਆਹ ਬੱਸ ਵੱਜੀ ਹੈ ਜੀ।
ਇਹ ਬੱਸ ਇੱਥੋਂ ਪਾਟ ਗਈ ਆ, ਦੇਖੋ। ਯਾਨੀ ਕਿ ਜ਼ਬਰਦਸਤ ਹੀ ਹੋਇਆ ਵਾ, ਬਚਾਅ ਹੋ ਗਿਆ।
ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਟਰੈਕਟਰ ਵਾਲਿਆਂ ਦਾ ਜੀ, ਸਾਡਾ ਤਾਂ ਬੱਸ ਦਾ ਨੁਕਸਾਨ ਘੱਟ ਹੋਇਆ।
ਠੀਕ ਹੈ ਜੀ।
ਸਾਡਾ ਨੁਕਸਾਨ ਜ਼ਿਆਦਾ ਹੋਇਆ। 2.5 ਲੱਖ ਦਾ ਨੁਕਸਾਨ ਕਰਤਾ ਜੀ ਸਾਡਾ।
ਇਹ ਧਾਲੀਵਾਲ ਵਾਲਿਆਂ ਦੀ ਬੱਸ ਆ ਜੀ।
ਉਹ ਡਰਾਈਵਰ ਜਿਹੜੇ ਚਲਾਉਂਦੇ ਸੀ, ਉਹ ਵੀ ਬੈਠੇ ਆ ਜੀ ਵਿੱਚ।
ਇਹ ਨੰਬਰ ਮੋਹਰਲਾ ਵਾ PB 32F 4881। ਆਓ ਡਰਾਈਵਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦਾ ਵੀ ਪੱਖ ਜਾਣਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਬੱਸ ਦੇ ਡਰਾਈਵਰ ਆ ਜੀ?
ਹਾਂਜੀ, ਹਾਂਜੀ।
ਇਹ ਕੀ ਨਾਂ ਆਪਣਾ?
ਮਹਿੰਦਰ ਸਿੰਘ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਆ ਸੰਧਵਾਂ ਪਿੰਡ ਜੀ।
ਅੱਛਾ ਜੀ, ਇਹ ਤੁਸੀਂ ਹੁਣ ਕਿੱਥੋਂ ਆ ਰਹੇ ਸੀ?
ਇਹ ਖਾਲਸਾ ਕਾਲਜ, ਉਹ ਦੂਜਾ ਵਰਧਮਾਨ ਆ, ਨਿਆਣੇ ਲੈ ਕੇ ਗਏ ਸੀ ਲੁਧਿਆਣੇ ਜੀ।
ਅੱਛਾ ਜੀ।
ਉਹ ਛੱਡ ਕੇ ਆ ਕੇ ਨਾ, ਉਹਨਾਂ ਨੂੰ ਟਾਈਮ ਚੱਪਣਾ ਸੀ ਗੜ੍ਹਸ਼ੰਕਰ।
ਤੁਸੀਂ ਇਹ ਨਿਆਣੇ ਹੁਣ ਕਿੱਥੇ ਛੱਡ ਕੇ ਆ ਰਹੇ ਆ?
ਆਦਮਪੁਰ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਹੁਣ ਆ ਰਹੇ ਸੀ, ਇਹ ਐਕਸੀਡੈਂਟ ਕਿੱਦਾਂ ਹੋ ਗਿਆ ਤੁਹਾਡਾ?
ਐਕਸੀਡੈਂਟ ਇਦਾਂ ਆਇਆ ਜੀ, ਜਿੱਦਾਂ ਮੈਂ ਆਪਣੀ ਸਾਈਡ ਆਉਂਦਾ ਸੀਗਾ।
ਹਾਂਜੀ।
ਇਹਦੇ ਜਿਹੜਾ ਪਿੱਛੇ ਜੁਗਾੜ ਪਾਇਆ ਸੀ ਨਾ ਜਿੱਦਾਂ, ਹਾਂਜੀ। ਉਹ ਘੁੰਮ ਗਿਆ ਜੀ।
ਠੀਕ ਆ।
ਜਿੱਦਾਂ ਹੁਣ ਰੋਡ ਵੀ ਸਾਵਾਂ ਸਾਵਾਂ ਹੀ ਆ, ਦੇਖਦੇ ਆ ਤੁਸੀਂ।
ਠੀਕ ਆ।
ਇੱਧਰ ਵੀ ਟਾਹਲੀਆਂ, ਉੱਧਰ ਨਹਿਰ ਆ ਜੀ।
ਹਾਂਜੀ।
ਠੀਕ ਹੈ ਕਿ ਨਹੀਂ? ਹੁਣ ਰੋਡ ਹੈਗਾ ਇਹ ਸਾਵਾਂ ਸਾਵਾਂ ਹੈ।
ਨਹੀਂ, ਦੋ ਬੱਸਾਂ ਤਾਂ ਜਵਾਨ ਬੱਸਾਂ ਜਾਂ ਟਰੈਕਟਰ, ਉਹ ਤਾਂ ਬੜੇ ਆਰਾਮ ਨਾਲ ਨਿਕਲ ਸਕਦੇ, ਲੰਘਦੇ ਆ।
ਲੰਘਦੇ ਆ ਨਾ।
ਅਸੀਂ ਤੁਹਾਡਾ ਨਹੀਂ ਪੱਖ ਕਰਦੇ, ਮੈਂ ਉਹਨਾਂ ਦਾ ਨਹੀਂ ਪੱਖ ਕਰਨਾ।
ਦੱਸਦਾ।
ਹਾਂਜੀ।
ਵੀ ਉਹ ਜਿੱਦਾਂ ਘੁੰਮ ਕੇ ਵਿੱਚ ਲੱਗਾ ਜੀ।
ਅੱਛਾ ਜੀ।
ਹਾਂਜੀ।
ਉਹ ਜਿਹੜਾ ਸੀਟ ਆ ਉਹਨਾਂ ਦਾ, ਉਹ ਘੁੰਮ ਗਿਆ। ਆਹ ਨੁਕਸਾਨ ਆ ਤੁਹਾਡਾ ਵੀ ਹੋ ਗਿਆ, ਹਾਂਜੀ?
ਹਾਂਜੀ।
ਅੱਛਾ, ਤੁਹਾਡੇ ਇੱਥੇ ਹੀ ਹੋਇਆ ਨੁਕਸਾਨ ਆ, ਮੋਹਰਲੇ ਪਾਸੇ ਹੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਕਿ ਤੁਸੀਂ ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ। ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੋਰ ਦੱਸੋ ਇਹ ਐਕਸੀਡੈਂਟ ਬਾਰੇ।
ਕੀ ਮਤਲਬ ਜਾਣੀ?
ਹਾਂਜੀ।
ਕਹਿਣਾ ਕਿੱਦਾਂ ਜਿੰਨਾ?
ਨਹੀਂ, ਨਹੀਂ, ਉਹ ਕਹਿੰਦੇ ਆ ਕਿ ਅਸੀਂ ਤਾਂ ਬੜੇ ਆਰਾਮ ਨਾਲ ਜਾ ਰਹੇ ਸੀ, ਇਹਦੀ ਸਪੀਡ ਜ਼ਿਆਦਾ ਸੀ ਬੱਸ ਵਾਲੇ ਦੀ, ਇਹ ਮੁੰਡੇ ਕਹਿੰਦੇ ਆ।
ਹੁਣ ਇਸ ਰੋਡ ਤੇ ਕਿੰਨੀ ਕੁ ਸਪੀਡ ਹੋ ਸਕਦੀ ਹੈ, ਤੁਸੀਂ ਦੇਖ ਲਓ।
ਇੱਧਰ ਨੂੰ ਹੋ ਜਾਓ, ਮੂਹਰੇ ਲੱਟਾਂ ਪੈਂਦੀਆਂ। ਮੂੰਹ ਮੇਰੇ ਵੱਲ ਨੂੰ ਕਰੋ। ਚਲੋ, ਕਿ ਤੁਸੀਂ ਬੱਸ ਲਾ ਕੇ ਦੌੜੇ ਤੇ ਨਹੀਂ?
ਨਾ ਜੀ, ਮੈਂ ਤਾਂ ਇੱਥੇ ਹਵਾਈ ਨੂੰ ਪ੍ਰੈਸ਼ਰ ਦਾ ਪਾਈਪ ਜਿਹੜਾ ਨਾ, ਚਲੋ ਲੱਗੀ ਹੈ, ਪ੍ਰੈਸ਼ਰ ਲੀਕ ਹੋ ਗਿਆ, ਮੈਂ ਇੱਥੇ ਖੜ੍ਹੀ ਕਰਤੀ ਲਿਆ ਕੇ।
ਹੁਣ ਪੁਲਿਸ ਨੂੰ ਸੂਚਨਾ ਦੇ ਦਿੱਤੀ ਕਿ ਐਕਸੀਡੈਂਟ ਹੋ ਗਿਆ?
ਪਤਾ ਨਹੀਂ ਜੀ, ਇਹ ਨਹੀਂ ਦਿੱਤੀ ਹੋਣੀ, ਮੈਂ ਤਾਂ
ਮੁੰਡੇ ਕਿੱਥੇ ਜਾ ਜਵਾਨ?
ਹਾਂਜੀ ਸਰ।
ਪੁਲਿਸ ਨੂੰ ਦੀ ਸੂਚਨਾ ਦੇ ਦਿੱਤੀ ਕਿ ਐਕਸੀਡੈਂਟ ਹੋ ਗਿਆ?
ਨਹੀਂ, ਉਹਨਾਂ ਨੰਬਰ ਹੈ ਨਹੀਂ, ਉਹਨਾਂ ਦੇਣੀ ਆ ਸੂਚਨਾ ਜੀ।
ਹਾਂਜੀ।
ਉਹਨਾਂ ਨੂੰ ਸੂਚਨਾ ਦੇਣੀ ਆ, ਉਹਨਾਂ ਨੰਬਰ ਹੈ ਨਹੀਂ ਸੀ।
ਅੱਛਾ ਜੀ, ਕੋਈ ਚਲੋ ਠੀਕ ਹੈ।
ਸੂਚਨਾ ਦੇਣੀ ਆ ਜੀ ਉਹਨਾਂ ਨੂੰ।
ਆਪਸ ਵਿੱਚ ਹੀ ਲੜਾਈ ਝਗੜਾ ਨਾ ਕਰਿਓ ਕੋਈ।
ਨਹੀਂ, ਨਹੀਂ, ਕੋਈ ਲੜਾਈ ਝਗੜਾ ਕੀਤਾ ਜੀ, ਦੇਖੋ।
ਵਾਹਿਗੁਰੂ ਨੇ ਤੁਹਾਨੂੰ ਸੱਟਾਂ ਚੋਟਾਂ ਤੋਂ ਬਚਾਤਾ।
ਹਾਂਜੀ।
ਜਿਹੜਾ ਸੰਸ ਵੇਲਾ ਟੁੱਟਿਆ ਵਾ, ਉਹ ਤਾਂ ਦੀਂਹਦਾ, ਤੁਹਾਨੂੰ ਵੀ ਦੀਂਹਦਾ, ਮੈਨੂੰ ਵੀ ਦੀਂਹਦਾ।
ਹਾਂਜੀ।
ਟੁੱਟਾ, ਚਲੋ ਕਿ ਸੱਟ ਚੋਟ ਤੋਂ ਬਚ ਗਿਆ, ਬਾਕੀ ਉਹ ਹੋ ਜਾਊਗਾ। ਹਾਂਜੀ, ਧੰਨਵਾਦ ਤੁਹਾਡੇ ਦੋਹਾਂ ਧਿਰਾਂ ਦਾ।
Okay sir.